ਹੈਲੋ ਜੀ, sat sri akal ji। ਮੈਂ ਜੀ ਪ੍ਰੀਤ ਕਲੇਰ, Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲੋ ਜੀ, ਇੱਥੇ ਸਵੇਰ ਦਾ ਟਾਈਮ ਆ। ਸਭ ਤੋਂ ਪਹਿਲਾਂ ਕੰਮ ਅੱਜ ਮੇਰਾ ਇਹ ਜਿਹੜੇ ਸੀਗੇ ਮੇਰੇ ਵਰਤਮਾਨ, ਉਹ ਸਾਫ਼ ਕਰ ਰਹੀ ਸੀ, ਕਿਉਂਕਿ ਥੋੜ੍ਹੀ ਜਿਹੀ ਸਵੇਰੇ ਚਾਰ ਸਾਢੇ ਕੁ ਚਾਰ ਵਜੇ ਨਾ ਬਾਰਿਸ਼ ਹੋਈ ਸੀਗੀ ਅਤੇ ਫਿਰ ਇੱਧਰ ਬਾਸੜ ਪੈ ਗਈ ਸੀ। ਵੈਸੇ ਤਾਂ ਟਰਾਂਸਪੇਰੈਂਟ ਜਿਹੜਾ ਉਹ ਹੁੰਦਾ ਲੱਗਿਆ ਹੋਇਆ ਸੀਗਾ, ਪਰ ਫਿਰ ਵੀ ਪਤਾ ਨਹੀਂ ਉਹ ਹਵਾ ਨਾਲ ਉੱਪਰ ਚੱਕਿਆ ਗਿਆ, ਤਾਂ ਥੋੜ੍ਹੀ ਜਿਹੀ ਬਾਸੜ ਆ ਗਈ ਸੀਗੀ। ਮੈਂ ਕਿਹਾ ਵੀ ਇਹਨਾਂ ਦੀ ਸਫਾਈ ਕਰਕੇ ਫਿਰ ਆਪਣਾ ਅੱਜ ਮੋਰਨਿੰਗ ਦੇ ਵਿੱਚ ਹੀ ਕੰਮ ਜਿਹੜਾ ਸਾਰਾ ਖਤਮ ਕਰਨਾ, ਫਿਰ ਉਸ ਤੋਂ ਬਾਅਦ ਮੈਂ ਜਾਣਾ ਵੀ ਸੀਗਾ ਕਿਤੇ, ਤਾਂ ਕਰਕੇ ਅੱਜ ਜਲਦੀ ਜਲਦੀ ਕੰਮ ਸੀਗੇ ਜਿਹੜੇ ਸਾਰੇ ਖਤਮ ਕਰ ਰਹੀ ਸੀਗੀ। ਇੱਥੇ ਬਸ ਚੰਗੀ ਤਰ੍ਹਾਂ ਨਾਲ ਦੀ ਨਾਲ ਸਲੈਬ ਵੀ ਸਾਫ਼ ਕਰਕੇ ਕੱਪੜਾ ਮਾਰਤਾ ਸੀਗਾ। ਫਿਰ ਮੈਂ ਜਿਹੜੇ ਵਰਧਮਾਨ ਸੀਗੇ ਉਹ ਇੱਥੇ ਰੱਖਤੇ ਸੀਗੇ ਸਾਫ਼ ਕਰਕੇ, ਹੈ ਨਾ। ਵਿੱਚੋਂ ਇੱਕੋ ਹੀ ਸਾਫ਼ ਕੀਤਾ ਸੀ, ਬਾਕੀ ਸਾਰੇ ਉੱਪਰੋਂ ਹੀ ਸਾਫ਼ ਕਰਤੇ ਸੀਗੇ। ਅਤੇ ਉਸ ਤੋਂ ਬਾਅਦ ਇੱਥੇ ਲੱਗ ਗਈ ਸੀਗੀ ਮੈਂ ਦੁੱਧ ਨੂੰ ਉਬਾਲੀ ਦੇਣ। ਮੈਂ ਕਿਹਾ ਇਹ ਵੀ ਕੰਮ ਕਰਦਾ, ਕਿਉਂਕਿ ਫਿਰ ਲਾਈਟ ਜਿਹੜੀ ਚਲੀ ਜਾਂਦੀ ਹੈਗੀ ਹੈ ਨਾ ਦਸ ਗਿਆਰਾਂ ਵਜੇ ਤੱਕ, ਗਿਆਰਾਂ ਵਜੇ ਤੱਕ ਤਾਂ ਰਹਿੰਦੀ ਹੋਈ ਆ, ਪਰ ਇਹ ਹੁੰਦਾ ਵੀ ਠੰਡਾ ਹੋ ਜਾਂਦਾ ਵੀ ਥੋੜ੍ਹਾ ਟਾਈਮ ਫਿਰ ਫਰਿੱਜ ਦੇ ਵਿੱਚ ਚਲੋ ਰੱਖਿਆ ਜਾਊਗਾ, ਹੈ ਨਾ। ਇਹ ਕੰਮ ਕਰਕੇ ਉਸ ਤੋਂ ਬਾਅਦ ਫਿਰ ਮੇਰੇ ਕੱਪੜੇ ਵੀ ਨਾਲ ਨਾਲ ਚੱਲ ਰਹੇ ਸੀਗੇ, ਕੱਪੜਿਆਂ ਦੀ ਧੋ ਧਵਾਈ ਵੀ ਚੱਲ ਰਹੀ ਸੀਗੀ। ਇੱਥੇ ਦੁੱਧ ਗਰਮ ਰੱਖਤਾ ਸੀਗਾ। ਉਸ ਤੋਂ ਬਾਅਦ ਫਿਰ ਮੇਰਾ ਹੋਇਆ ਸੀਗਾ ਸ਼ੁਰੂ ਜਿਵੇਂ ਕਿ ਝਾੜੂ ਵਗੈਰਾ ਲਾਉਣਾ, ਹੈ ਨਾ, ਅੰਦਰ ਦੀ ਡਸਟਿੰਗ ਵਗੈਰਾ ਹੋ ਗਿਆ, ਜਿਵੇਂ ਚੱਕ ਧਾਰ ਵਾਲੇ ਕੰਮ। ਸਵੇਰੇ ਕਾਫੀ ਕੰਮ ਹੋ ਜਾਂਦੇ ਨੇ, ਸਵੇਰੇ ਸਵੇਰੇ ਦੇ ਟਾਈਮ ਕੰਮ ਬਹੁਤ ਜ਼ਿਆਦਾ ਹੁੰਦੇ ਨੇਗੇ, ਜੋ ਕਿ ਬਹੁਤ ਮਤਲਬ ਕਿ ਚਲੋ ਇਹ ਆ ਵੀ ਜੇ ਥੋੜ੍ਹਾ ਜਲਦੀ ਉੱਠ ਕੇ ਕੰਮ ਆਪਾਂ ਖਤਮ ਕਰਨ ਦੀ ਕੋਸ਼ਿਸ਼ ਕਰੀਏ ਨਾ ਅੱਜ ਕੱਲ੍ਹ ਗਰਮੀ ਦੇ ਵਿੱਚ ਤਾਂ ਵਧੀਆ ਰਹਿੰਦਾ ਗਾ। ਹੁਣ ਗਰਮੀ ਦੇ ਵਿੱਚ ਇਹੀ ਕੋਸ਼ਿਸ਼ ਹੋਇਆ ਕਰੂਗੀ ਮੇਰੀ ਵੀ ਮੈਂ ਜਲਦੀ ਉੱਠ ਕੇ ਜਿਹੜੇ ਕੰਮ ਆਪਣੇ ਖਤਮ ਕਰ ਲਿਆ ਕਰਾਂ, ਹੈ ਨਾ। ਅਤੇ ਉਸ ਤੋਂ ਬਾਅਦ ਇੱਥੇ ਸ਼ਾਇਦ ਕਲੇਰ ਸਾਹਿਬ ਵੀ ਆਉਣ ਵਾਲੇ ਹੀ ਸੀਗੇ ਸਕੂਲ ਤੋਂ, ਸੱਤ ਵਜੇ, ਸਾ ਪੌਣੇ ਕੁ ਸੱਤ ਚਲੇ ਜਾਂਦੇ ਨੇ, ਸਾਢੇ ਛੇ ਪੌਣੇ ਸੱਤ ਚਲੇ ਜਾਂਦੇ ਨੇ ਘਰੋਂ ਉਹ। ਅਤੇ ਉਸ ਤੋਂ ਬਾਅਦ ਇੱਥੇ ਝਾੜੂ ਲਾਉਂਦੀ ਲਾਉਂਦੀ ਆ ਗਈ ਸੀਗੀ ਬਰਾਂਡੇ ਤੱਕ। ਅਤੇ ਉਸ ਤੋਂ ਬਾਅਦ ਆਹ ਰੂਮ ਛੋਟਾ, ਵੈਸੇ ਤਾਂ ਇਹ ਸਾਫ਼ ਹੀ ਸੀਗਾ, ਇੱਧਰ ਹੁਣ ਕੋਈ ਵੜਦਾ ਨਹੀਂ ਸੀਗਾ। ਹੁਣ ਚਲੋ ਕਿਉਂਕਿ ਦੋ ਤਿੰਨ ਦਿਨ ਹੋ ਗਏ ਜੀ ਪਿੰਦਰ ਹੈ ਨਹੀਂ ਗਾ ਘਰ, ਚਲੋ ਅੱਜ ਇਹ ਹੈ ਵੀ ਫਾਈਨਲੀ ਸਨੀ ਵੀ ਘਰ ਆ ਜਾਊਗਾ ਅੱਜ, ਹੈ ਨਾ। ਕਿਉਂਕਿ ਜੀ ਹੁਣ ਫਿਰ ਸਰਦਾ ਨਹੀਂ ਹੈਗਾ, ਅਸੀਂ ਵੀ ਇਕੱਲੇ ਰਹਿ ਜਾਂਦੇ ਹਾਂ, ਸਾਡਾ ਵੀ ਫਿਰ ਇਕੱਲਿਆਂ ਦਾ ਮਨ ਨਹੀਂ ਲੱਗਦਾ। ਇੱਕ ਤੁਹਾਨੂੰ ਪਤਾ ਹੀ ਜੀ ਕੱਲ੍ਹ ਪਿੰਡ ਦੇ ਵਿੱਚ ਦੇਖੋ ਸਾਡੇ ਹੈ ਨਾ ਗੱਭਰੂ ਜਵਾਨ ਮੁੰਡੇ ਦੀ ਮੌਤ ਹੋ ਗਈ, ਉਸੇ ਦੀਆਂ ਗੱਲਾਂ ਚੱਲ ਰਹੀਆਂ ਨੇ ਆਲੇ ਦੁਆਲੇ, ਹੈ ਨਾ। ਜਿੰਨੇ ਵੀ ਲੋਕ ਦੋ ਚਾਰ ਕਿੱਥੇ ਇਕੱਠੇ ਹੁੰਦੇ ਨੇ, ਬਹੁਤ ਮਾੜਾ ਜਿਹੜਾ ਹੋਇਆ ਗਾ, ਉਸ ਤੋਂ ਮਾੜਾ ਤਾਂ ਦੇਖੋ ਕੀ ਹੋਊਗਾ ਨਾ।
ਹਾਂ ਹੋਰ ਹੈ ਹਾਂ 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 ਹੈ ਕੀ ਕਰਦਾ ਹੁੰਦਾ ਮੁੰਡਾ ਵੀ ਐਂ ਸੀ ਇਹ, ਕਾਹਲੀ ਕਾਹਲੀ ਤੁਰਦਾ ਭੱਜਿਆ ਭੱਜਿਆ ਈ। ਮੈਂ ਕਹਿੰਦੀ ਕਿੰਨਾ ਕਾਹਲਾ ਐ ਆਉਂਦਾ ਉੱਡਿਆ ਉੱਡਿਆ।
ਉਹ ਪਰਮਾਤਮਾ ਦੀ ਮਰਜ਼ੀ ਆ, ਇੰਨਾ ਹੀ ਅੰਨ ਜਲ ਸੀ ਵਿਚਾਰੇ ਦਾ। ਜਦੋਂ ਕੱਲ ਦਾ ਕੁਛ ਵੀ ਚੰਗਾ ਨਹੀਂ ਲੱਗਦਾ ਹੈਗਾ। ਹਾਂ ਵੀ ਆ ਇਸੇ ਸਾਲ 'ਚ ਹੀ ਵਿਆਹ ਕਰਿਆ ਸਰਦੀ ਜੀ ਕੁੜੀ ਦਾ। ਇਹਨੇ ਮੁੰਡੇ ਨੇ ਆਪਣੀ ਭੈਣ ਦਾ ਵਿਆਹ ਇਸੇ ਆਹ ਹੀ ਕੀਤਾ ਸੀਗਾ, ਸੰਡਾ ਸਰਦੀ ਦੇ ਵਿੱਚ ਹੀ ਕੀਤਾ ਵਿਚਾਰੇ ਨੇ। ਸਾਡੇ ਤਾਂ ਬਾਹਲਾ ਆਉਂਦਾ ਜਾਂਦਾ ਸੀਗਾ, ਸਾਡੇ ਆਉਂਦਾ ਜਾਂਦਾ ਸੀ ਪਿੰਦਰ ਕੋਲ, ਸਾਡੇ ਵੀ ਆਉਂਦਾ ਸੀ ਬਾਹਲਾ। ਕਿਵੇਂ ਘਰੇ? ਅੱਛਾ, ਕੱਲ ਨੂੰ ਖੁੱਲਣੇ, ਅੱਜ ਤਾਂ ਫਿਰ ਬਾਹਰ ਆ ਨਾ, ਕੱਲ ਨੂੰ ਖੁੱਲਣੇ, ਕੱਲ ਨੂੰ ਜਾਊਂਗੀ ਮੈਂ ਵੀ। ਕੱਲ ਤਾਂ ਕੋਈ ਹੈ ਹੀ ਨਹੀਂ ਜੀ ਲੈ ਕੇ ਜਾਣ ਵਾਲਾ, ਘਰੇ ਨਹੀਂ ਜੀ ਕੋਈ। ਪਿੰਦਰ ਨੂੰ ਤਾਂ ਬਾਹਲਾ ਜ਼ਿਆਦਾ ਐ ਹੋਇਆ ਪਿਆ ਵੀ ਮੈਂ ਮੂੰਹ ਹੀ ਦੇਖਿਆ। ਸਾਰਾ ਦਿਨ ਤਾਂ ਉਹ ਗੱਲਾਂ ਕਰੀ ਜਾਂਦੇ ਸੀ ਫੋਨ ਤੇ, ਕਦੇ ਇੱਥੇ ਜੇ ਜਾਣਾ ਆਉਣਾ ਇਕੱਠਿਆਂ ਨੇ, ਜਿੰਨੇ ਵਾਰ ਘੁੰਮਣ ਗਏ ਨੇ ਇਕੱਠੇ ਗਏ ਨੇ। ਫਾਈਲ ਵੀ ਇਹਦੇ ਨਾਲ ਹੀ ਲਾਈ ਹੋਈ ਕਦੀ
ਇਹ ਵੀ ਜਾਂਦਾ ਪਾਣੀ ਕੇ ਵੀ।
ਬਾਹਰ ਜਾਣ ਦੀ ਫਾਈਲ ਇਹਦੇ ਨਾਲ ਹੀ ਲਾਈ ਹੋਈ ਸੀ, ਪਿੰਦਰ ਦੇ ਨਾਲ ਹੀ ਲਾਈ ਹੋਈ ਸੀ ਉਹਨੇ ਵੀ। ਕਹਿੰਦਾ ਇਕੱਠੇ ਰਹਾਂਗੇ।
ਜੇ ਕੋਈ ਕਰਮ ਮਾੜੇ ਹੁੰਦੇ ਆ ਭੈਣੇ,
ਹਾਂ ਹਾਂ ਹੈ ਨਹੀਂ ਸੀ
ਕਿਸੇ ਪੁੱਛ ਕੇ ਨਹੀਂ ਆਉਂਦੇ।
ਮਾਂ ਬਾਪ ਦੇ ਕਰਮਾਂ 'ਚ ਸੁੱਖ ਹੈ ਨਹੀਂ ਸੀ ਵਿਚਾਰਿਆਂ ਦੇ, ਬਹੁਤ ਮਾੜੀ।
ਦੇਖੋ ਜੀ, ਇਹ ਭੈਣ ਵੀ ਉਸੇ ਮੁੰਡੇ ਬਾਰੇ ਗੱਲ ਕਰ ਰਹੀ ਸੀਗੀ, ਪਰ ਜਿੱਧਰ ਦੇਖੋ ਸਾਰੀਆਂ ਮਤਲਬ ਜੋ ਵੀ ਭੈਣਾਂ ਨੇ, ਜਿੰਨੇ ਵੀਰ ਭੈਣ ਭਰਾ ਸਾਰੇ ਮਤਲਬ ਉਸੇ ਮੁੰਡੇ ਦੀਆਂ ਗੱਲਾਂ ਹੀ ਚੱਲਦੀਆਂ ਰਹਿੰਦੀਆਂ ਨੇ ਵੀ ਬਹੁਤ ਜ਼ਿਆਦਾ ਮਾੜਾ ਹੋਇਆ। ਦੇਖੋ ਜਿਸ ਘਰ ਦਾ ਦੀਵਾ ਹੈ ਨਾ ਗੁੱਲ ਹੋ ਗਿਆ। ਦੇਖੋ ਮਾਂ ਬਾਪ ਨੂੰ ਵੀ ਪਤਾ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਦੁੱਖ ਆ। ਰਿਸ਼ਤੇਦਾਰ, ਭੈਣ ਭਰਾ, ਆਂਢੀ ਗੁਆਂਢੀ ਨੇ ਜਿਹੜੇ ਇੱਕ ਮਹੀਨਾ ਟਾਈਮ ਪਾਸ ਕਰਾ ਦੇਣਗੇ, ਦਸ ਦਿਨ, ਮਹੀਨਾ ਹੈ ਨਾ, ਉਸ ਤੋਂ ਬਾਅਦ ਉਹਨਾਂ ਨੇ ਇਕੱਲਿਆਂ ਨੇ ਰਹਿਣਾ, ਉਹ ਘਰ ਵੀ ਵੱਢ ਵੱਢ ਕੇ ਖਾਊਗਾ ਉਹਨਾਂ ਨੂੰ ਹੈ ਨਾ। ਬਹੁਤ ਔਖਾ ਜੀ ਇਸ ਤਰ੍ਹਾਂ ਗੱਭਰੂ ਜਵਾਨ ਦੀ ਕਿਸੇ ਦੀ ਵੀ ਬੱਚੇ ਦੀ ਮੌਤ ਨਾ ਹੋਵੇ ਹੈ ਨਾ। ਪਰਮਾਤਮਾ ਅੱਗੇ ਹੀ ਕਹਿੰਦੇ ਵੀ ਸਭ ਨੂੰ ਸੁਮੱਤ ਬਖਸ਼ੀ ਪਰਮਾਤਮਾ ਹੈ ਨਾ, ਸਭ 'ਤੇ ਮਿਹਰ ਭਰਿਆ ਹੱਥ ਰੱਖਿਓ ਸਿਰ 'ਤੇ ਹੈ ਨਾ। ਇਸ ਤਰ੍ਹਾਂ ਕਿਸੇ ਦਾ ਵੀ ਘਰ ਨਾ ਉਜੜੇ। ਉਹਨਾਂ ਦੇ ਘਰ ਅੱਜ ਉਹਨਾਂ ਦਾ ਘਰ ਜਿਹੜਾ ਉੱਜੜ ਗਿਆ, ਖਾਲੀ ਹੋ ਗਿਆ ਉਹਨਾਂ ਦਾ ਘਰ। ਇੱਕੋ ਇੱਕ ਬੇਟਾ ਸੀਗਾ, ਉਹੀ ਹੈ ਨਾ ਦੁਨੀਆ ਤੋਂ ਚਲਿਆ ਗਿਆ। ਚਲੋ ਜੀ, ਕੀ ਕਰ ਸਕਦੇ ਹਾਂ, ਵਾਹਿਗੁਰੂ ਜੀ ਅੱਗੇ ਹੈ ਨਾ ਕੁਛ ਨਹੀਂ ਚੱਲਦੀ ਆਪਣੀ। ਅਤੇ ਉਸ ਤੋਂ ਬਾਅਦ ਇੱਥੇ ਕੱਪੜੇ ਵੀ ਹੋ ਗਏ ਸੀਗੇ, ਵਿਹੜਾ ਵੀ ਮੈਂ ਧੋਤਾ ਸੀਗਾ, ਝਾੜੂ ਵਗੈਰਾ ਲੱਗ ਗਿਆ ਸੀਗਾ। ਮੈਂ ਕਿਹਾ ਪੋਚੇ ਵੀ ਬਾਅਦ ਦੇ ਵਿੱਚ ਲਾ ਲੂੰਗੀ, ਕਿਉਂਕਿ ਚੜ੍ਹਦੀ ਧੁੱਪ ਆ ਜਾਂਦੀ ਹੈ ਜੀ, ਫਿਰ ਇਹ ਹੋ ਜਾਂਦਾ ਵੀ ਜਿਹੜਾ ਬਾਹਰ ਦਾ ਕੰਮ ਆ ਉਹ ਹੋ ਜਾਵੇ ਅਤੇ ਉਸ ਤੋਂ ਬਾਅਦ ਫਿਰ ਗਰਦਾ ਵਗੈਰਾ ਵੀ ਦੇਖੋ ਆਉਣ ਲੱਗ ਜਾਂਦਾ। ਜਿਵੇਂ ਹੁਣ ਦਸ ਵਜੇ ਤੋਂ ਤੂੜੀਆਂ ਦਾ ਕੰਮ, ਜਿਵੇਂ ਕਿ ਘਰਾਂ ਦੇ ਵਿੱਚ ਨੀਰਾ ਵਗੈਰਾ ਪਾਉਂਦੇ ਨੇ ਹੈ ਨਾ, ਚੱਲ ਪੈਂਦਾ ਗਾ। ਦਸ ਵਜੇ ਤੱਕ ਮਸ਼ੀਨਾਂ ਵਗੈਰਾ ਚੱਲ ਪੈਂਦੀਆਂ ਨੇਗੀਆਂ। ਫਿਰ ਇਹ ਹੁੰਦਾ ਵੀ ਦਸ ਕੁ ਵਜੇ ਤੱਕ ਕੱਪੜੇ ਨੇ ਜਿਹੜੇ ਆਪਾਂ ਬਾਹਰੋਂ ਚੱਕਦੇ ਆ ਹੈ ਨਾ, ਵੀ ਅੰਦਰ ਸੁੱਕ ਫਿਰ ਰੱਖੇ ਜਾਂਦੇ ਨੇ, ਤੈਅ ਵਗੈਰਾ ਵੀ ਕਰੇ ਜਾਂਦੇ ਆ। ਉਸ ਤੋਂ ਬਾਅਦ ਦੇਖੋ ਇੱਥੇ ਕਲੇਰ ਸਾਹਿਬ ਵੀ ਆ ਗਏ ਸੀਗੇ ਅਤੇ ਮੈਂ ਲੱਗ ਗਈ ਸੀਗੀ ਪੋਚਾ ਲਾਉਣ। ਇੱਥੇ ਮਨ ਹੀ ਨਹੀਂ ਕਰ ਰਿਹਾ ਸੀ। ਮੈਂ ਕਲੇਰ ਸਾਹਿਬ ਨੂੰ ਪਹਿਲਾਂ ਪੁੱਛ ਰਹੀ ਸੀ, ਮੈਂ ਕਿਹਾ ਵੀ ਤੁਸੀਂ ਇੱਕ ਅੱਧਾ ਫੁਲਕਾ ਖਾ ਲਿਓ। ਕਹਿੰਦੇ ਨਹੀਂ ਰਹਿਣ ਦੇ, ਵੀ ਤੂੰ ਜਾ ਸੁਨਾਮ ਜਾ ਆ। ਮੈਂ ਜਾਣਾ ਸੀਗਾ ਅੱਜ ਸੁਨਾਮ, ਮੈਨੂੰ ਜ਼ਰੂਰੀ ਕੰਮ ਸੀ। ਇਹ ਕਹਿੰਦੇ ਵੀ ਆ ਕੇ ਦੇਖ ਲਾਂਗੇ, ਵੀ ਤੈਨੂੰ ਥੋੜ੍ਹਾ ਟਾਈਮ ਲੱਗੂ। ਮੈਂ ਕਿਹਾ ਨਹੀਂ, ਵੀ ਦੇਖੋ ਖਾਲੀ ਕਾ ਮਤਲਬ ਕਿ ਖਾਣਾ ਖਾਧੇ ਤੋਂ ਬਿਨਾਂ ਘਰੋਂ ਨਿਕਲਣਾ ਵੀ ਨਹੀਂ ਚਾਹੀਦਾ ਹੈ ਨਾ, ਵੀ ਖਾਣਾ ਖਾਣਾ ਚਾਹੀਦਾ, ਚਾਹੇ ਇੱਕ ਆਪਾਂ ਫੁਲਕਾ ਖਾ ਲਈਏ, ਪਰ ਖਾਣਾ ਜ਼ਰੂਰ ਖਾ ਕੇ ਜਾਣਾ ਚਾਹੀਦਾ ਜਦੋਂ ਆਪਾਂ ਕਿਸੇ ਕੰਮ ਲਈ, ਚੰਗੇ ਕੰਮ ਲਈ ਜਾਈਏ ਹੈ ਨਾ। ਅਤੇ ਉਹ ਵੀ ਅੱਗੇ ਸ਼ੇਅਰ ਕਰੂੰਗੀ ਤੁਹਾਡੇ ਨਾਲ ਕਿਹੜੇ ਕੰਮ ਲਈ ਜਾ ਰਹੀ ਹਾਂ ਮੈਂ ਕੀ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਪਰ ਅੱਜ ਵਾਲੇ ਵਲੋਗ ਦੇ ਵਿੱਚ ਨਹੀਂ, ਸ਼ਾਇਦ ਕੱਲ੍ਹ ਜਾਂ ਉਦੋਂ ਨੈਕਸਟ ਵਲੋਗ ਦੇ ਵਿੱਚ ਜ਼ਰੂਰ ਸ਼ੇਅਰ ਕਰੂੰਗੀ।
ਤੇ ਉਹੀ ਕਹਿ ਰਹੀ ਸੀ ਕਲੇਰ ਸਾਹਿਬ ਨੂੰ, ਮੈਂ ਕਹਿੰਦਾ ਬਣਾ ਲੈਂਦੀ ਹਾਂ ਵੀ ਦੇਖੋ ਕੁਛ ਤਾਂ ਨਾ ਉਹ ਜਿਹੜੇ ਮੁੰਡੇ ਦੀ ਮੌਤ ਹੋ ਗਈ, ਉਹਦੇ ਕਰਕੇ ਬਹੁਤ ਜ਼ਿਆਦਾ ਮਸਾਣਾ ਮਤਲਬ ਕਿ ਮਾਯੂਸੀ ਜਿਹੀ ਛਾਈ ਹੋਈ ਆ ਸਭ ਦੇ ਪਿੰਡ ਦੇ ਵਿੱਚ, ਸਭ ਦੇ ਘਰਾਂ ਦੇ ਵਿੱਚ, ਹੈ ਨਾ। ਮਤਲਬ ਮਨ ਹੀ ਨਹੀਂ ਕਰ ਰਿਹਾ। ਦੇਖੋ ਤੁਸੀਂ ਪੂਰੇ ਬਲੌਗ ਦੇ ਵਿੱਚ ਕਿਤੇ ਵੀ ਕਲੇਰ ਸਾਹਿਬ ਨਹੀਂ ਹੱਸੇ, ਕਿਤੇ ਮੈਂ ਵੀ ਨਹੀਂ, ਕਿਉਂਕਿ ਮਨ ਕਿਤੇ ਨਾ ਕਿਤੇ ਜਾ ਕੇ ਉੱਥੇ ਹੀ ਖੜਦਾ, ਉੱਥੇ ਹੀ ਘੁੰਮੀ ਜਾਂਦਾ ਮਨ, ਹੈ ਨਾ। ਕਦੇ ਉਹੀ ਚਿਹਰਾ ਸਾਹਮਣੇ ਆ ਜਾਂਦਾ, ਜਿਵੇਂ ਕਿ ਸਾਡੇ ਤਾਂ ਘਰੋਂ ਆਉਣਾ ਜਾਣਾ ਸੀ ਉਹਦਾ ਥੋੜ੍ਹਾ ਵੀ ਹੋ ਵੀ ਜਾਂਦਾ, ਹੈ ਨਾ। ਇਸ ਕਰਕੇ ਮਨ ਨਹੀਂ ਕਰ ਰਿਹਾ ਸੀਗਾ। ਫਿਰ ਮੈਂ ਧੱਕੇ ਦੇ ਨਾਲ ਮੈਂ ਕਿਹਾ ਚਲੋ ਵੀ ਬਣਾ ਲੈਂਦੀ ਹਾਂ, ਵੀ ਚਲੋ ਨਾਲੇ ਤੁਸੀਂ ਖਾ ਲਿਓ ਨਾਲੇ ਮੈਂ ਖਾ ਜੂੰਗੀ, ਹੈ ਨਾ। ਤਾਂ ਕਰਕੇ ਫਿਰ ਮੈਂ ਬਣਾ ਲਏ ਸੀਗੇ ਫੁਲਕੇ ਵੀ। ਇੱਥੇ ਬਸ ਪੋਚਿਆਂ ਦਾ ਕੰਮ ਖਤਮ ਕਰਨ ਤੋਂ ਬਾਅਦ ਫਿਰ ਮੈਂ
ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਬਲੌਗ ਮੈਂ ਸਵੇਰ ਤੋਂ ਸਟਾਰਟ ਕਰਤਾ ਸੀਗਾ ਜੀ ਤੇ ਹੁਣ ਮੈਂ ਚੱਲੀ ਸੀਗੀ ਸੁਨਾਮ, ਥੋੜ੍ਹਾ ਜਿਹਾ ਕੰਮ ਸੀਗਾ ਤੇ ਕੱਪੜੇ ਵੀ ਬਾਹਰ ਸੁੱਕ ਚੁੱਕੇ ਨੇ, ਵੀ ਉਤਾਰ ਦਿਆਂਗੀ ਤੇ ਥੋੜ੍ਹਾ ਜਿਹਾ ਜ਼ਰੂਰੀ ਕੰਮ ਆ ਤਾਂ ਕਰਕੇ ਜਾ ਰਹੀ ਹਾਂਗੀ। ਵੈਸੇ ਧੁੱਪ ਦੇ ਵਿੱਚ ਨਾ ਬਾਹਰ ਨਿਕਲਣ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ ਹੈਗਾ। ਤੇ ਚਲੋ ਜੀ, ਪਹਿਲਾਂ ਕੱਪੜੇ ਉਤਾਰ ਲੈਣੇ ਤਾਰ ਤੋਂ, ਤਿਆਰ ਮੈਂ ਹੋਊਗੀ ਤੇ ਉਸ ਤੋਂ ਬਾਅਦ ਫਿਰ ਬਸ ਚੱਲਦੇ ਆਂਗੇ। ਬਸ ਕੱਪੜੇ ਉਤਾਰਦਾ ਪਹਿਲਾਂ।
ਲਓ ਜੀ, ਜਾਂਦੀ ਜਾਂਦੀ ਫਿਰ ਮੈਂ ਕਿਹਾ ਕੱਪੜੇ ਵੀ ਉਤਾਰ ਦੇਵਾਂ, ਹੈ ਨਾ, ਫਿਰ ਗਰਦਾ ਵਗੈਰਾ ਪਊ, ਧੁੱਪ ਵਿੱਚ ਵੀ ਮੱਚਣਗੇ। ਅੱਜ ਧੁੱਪ ਵੀ ਕਾਫੀ ਸੀ, ਹਜੇ ਤੱਕ ਤਾਂ ਹਵਾ ਠੀਕ ਠੀਕ ਸੀਗੀ, ਪਰ ਮੈਨੂੰ ਇਹ ਸੀ ਵੀ ਬਾਅਦ ਦੇ ਵਿੱਚ ਨਹੀਂ। ਬਸ ਮੇਰਾ ਜਾਣਾ ਆਉਣਾ ਸੀਗਾ, ਘੰਟੇ ਕੁ ਦਾ ਹੀ ਲਾ ਲਓ ਤੁਸੀਂ ਵੀ ਜਾਣਾ ਆਉਣਾ, ਜਾਂ ਅੱਧਾ ਘੰਟਾ ਉੱਥੇ ਲੱਗ ਸਕਦਾ ਜਿਹੜੇ ਕੰਮ ਲਈ ਮੈਂ ਜਾਣਾ ਸੀਗਾ। ਪਰ ਮੈਂ ਕਿਹਾ ਨਹੀਂ ਵੀ ਬਾਹਰ ਦਾ ਕੰਮ ਜਿਹੜਾ ਇਹ ਖਤਮ ਕਰਦਾ, ਕੱਪੜੇ ਵਗੈਰਾ ਨੇ ਜਿਹੜੇ ਚੱਕ ਕੇ ਜਾਵਾਂ, ਹੈ ਨਾ। ਫਿਰ ਇਹ ਪਤਾ ਲੱਗਿਆ ਕਿ ਇੱਕ ਉੱਧਰ ਨੂੰ ਉੱਡਿਆ ਪਿਆ, ਇੱਕ ਉੱਧਰ ਨੂੰ ਉੱਡਿਆ ਪਿਆ, ਵੀ ਹਵਾ ਹਾਲਤ ਕਰਕੇ। ਅਤੇ ਅੰਦਰ ਰੱਖ ਕੇ ਉਸ ਤੋਂ ਬਾਅਦ ਫਿਰ ਮੈਂ ਬਸ ਇੱਥੇ ਜਾਣਾ ਹੀ ਸੀਗਾ ਅਤੇ ਜਿਹਦੇ ਨਾਲ ਮੈਂ ਜਾਣਾ ਸੀ ਉਹਨੂੰ ਮੈਂ ਫੋਨ ਕਰਕੇ ਹਟੀ ਸੀਗੀ, ਮੈਂ ਕਿਹਾ ਵੀ ਮੈਂ ਤਿਆਰ ਹਾਂ ਵੀ ਆ ਜਾਓ। ਅਤੇ ਬਸ ਉਸ ਤੋਂ ਬਾਅਦ ਨਾਲ ਦੀ ਨਾਲ ਉਹ ਆ ਗਏ ਸੀ, ਇੰਨੇ ਮੈਂ ਆਪਣੇ ਲੋਕ ਵਗੈਰਾ ਲਗਾਏ ਸੀ। ਕਲੇਰ ਸਾਹਿਬ ਇੱਥੇ ਖਾਣਾ ਖਾ ਕੇ ਚਲੇ ਗਏ ਸੀ ਲਹਿਰੇ, ਉਹਨਾਂ ਨੂੰ ਥੋੜ੍ਹਾ ਜਿਹਾ ਕੰਮ ਸੀਗਾ, ਉਹ ਲਹਿਰੇ ਚਲੇ ਗਏ ਸੀਗੇ। ਫਿਰ ਬਸ ਮੈਂ ਆਪਣਾ ਨਾਲ ਦੀ ਨਾਲ ਮੈਂ ਵੀ ਚਲੀ ਗਈ ਸੀ ਘਰੋਂ। ਬਸ ਇੱਥੇ ਮੈਂ ਆਪਣੇ ਜੋੜੇ ਜੁੱਤੀ ਵਗੈਰਾ ਪਾਉਣੀ ਸੀਗੀ, ਪਾ ਕੇ ਚਲੀ ਗਈ ਸੀ। ਕੱਪੜੇ ਮੈਂ ਅੰਦਰ ਉਤਾਰ ਕੇ ਰੱਖ ਤੇ। ਅਤੇ ਚਲੋ ਜੀ, ਫਿਰ ਤੁਹਾਨੂੰ ਹੁਣ ਘਰ ਆ ਕੇ ਮਿਲੂੰਗੀ। ਉੱਥੇ ਮੈਂ ਕੋਈ ਵੀਡੀਓ ਸ਼ੂਟ ਨਹੀਂ ਕਰਦੀ, ਉਹ ਤੁਹਾਡੇ ਨਾਲ ਨੈਕਸਟ ਬਲੌਗ ਦੇ ਵਿੱਚ ਸ਼ੇਅਰ ਕਰੂੰਗੀ।
ਲਓ ਜੀ, ਹੁਣ ਕੱਟਦੇ ਆਪਾਂ ਸਬਜ਼ੀ। ਕਾਫੀ ਟਾਈਮ ਹੋ ਗਿਆ ਮੈਨੂੰ ਘਰ ਆਈ ਨੂੰ, ਘੰਟਾ ਕੀ ਲੱਗੇ ਸਾਨੂੰ ਆਉਣ ਜਾਣ, ਜ਼ਿਆਦਾ ਟਾਈਮ ਨਹੀਂ ਲੱਗਿਆ ਹੈਗਾ। ਤੇ ਉਸ ਤੋਂ ਬਾਅਦ ਆ ਕੇ ਥੋੜ੍ਹੀ ਦੇਰ ਚਾਹ ਪੀ ਕੇ ਰੈਸਟ ਕਰ ਲਈ ਸੀਗੀ। ਰੈਸਟ ਕਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਕੱਪੜੇ ਤੈਅ ਕਰਨ, ਕਾਫੀ ਕੱਪੜੇ ਤੈਅ ਕਰਨ ਵਾਲੇ ਪਏ ਸੀਗੇ। ਤੇ ਹੁਣ ਬਸ ਇੱਥੇ ਲੱਗੇ ਮੈਂ ਸਬਜ਼ੀ ਲੈ ਕੇ ਆਈ ਸੀ ਘੀਆ, ਇੱਥੇ ਪਿੰਡ ਦੇ ਵਿੱਚ ਤਾਂ ਮਿਲਦਾ ਨਹੀਂ ਪਰ ਸ਼ਹਿਰੋਂ ਮਿਲ ਗਿਆ। ਮੈਂ ਕਿਹਾ ਚੱਲ ਘੀਆ ਬਣਾ ਲੈਂਦੇ ਹਾਂ, ਖੀਰਾ, ਮਿਰਚਾਂ, ਟਮਾਟਰ, ਇਸ ਤਰ੍ਹਾਂ। ਬਸ ਆਹ ਦੇਖੋ ਸਬਜ਼ੀ ਲੈ ਕੇ ਆਈ ਸੀ ਤੇ ਹੁਣ ਇਹਨੂੰ ਬੈਠ ਕੇ ਕੱਟੂ। ਟਾਈਮ ਜਿਹੜਾ ਹੈਗਾ ਇੱਥੇ ਤਿੰਨ ਵੱਜਣ ਵਾਲੇ ਨੇ, ਤਿੰਨ ਵੱਜੇ ਨਹੀਂ ਹੈਗੇ, ਵੱਜ ਗਏ, ਇੱਕ ਮਿੰਟ ਹੋ ਗਿਆ।
ਤਿੰਨ ਵੱਜ ਕੇ ਇੱਕ ਮਿੰਟ ਹੋ ਗਏ ਜੀ, ਤਿੰਨ ਵੱਜ ਚੁੱਕੇ ਨੇ। ਆਪਾਂ ਹੁਣ ਕੱਟਦੇ ਹਾਂ ਘੀਏ ਦੀ ਸਬਜ਼ੀ, ਉਸ ਤੋਂ ਬਾਅਦ ਫਿਰ ਸਬਜ਼ੀ ਬਣਾਉਣ। ਅੱਜ ਨਾ ਮੈਂ ਇੱਕ ਭੈਣ ਦੇ ਘਰ ਰੋਟੀ ਦੇਣੀ ਆ ਤਿੰਨ ਜਣਿਆਂ ਦੀ, ਮਤਲਬ ਕਿ ਉਹ ਭੈਣ ਨਾ ਸ੍ਰੀ ਅੰਮ੍ਰਿਤਸਰ ਮਤਲਬ ਹਰਿਮੰਦਰ ਸਾਹਿਬ ਗਈ ਹੋਈ ਹੈਗੀ, ਅਤੇ ਉਹਨੇ ਮੈਨੂੰ ਕੱਲ੍ਹ ਫੋਨ ਕਰਕੇ ਪੁੱਛਿਆ ਸੀ, ਕਹਿੰਦੀ ਵੀ ਮੈਂ ਹਰਿਮੰਦਰ ਸਾਹਿਬ ਜਾਣਾ, ਵੀ ਇੱਕ ਟਾਈਮ ਦੀ ਰੋਟੀ ਦੇ ਦੀ ਸਾਡੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੀ ਹਰਿਮੰਦਰ ਸਾਹਿਬ ਜਾਣਾ ਵੀ ਤੂੰ ਜਾ, ਕੋਈ ਨਾ ਮੈਂ ਦੇ ਦੂੰਗੀ ਹੈ ਨਾ ਰੋਟੀ। ਤਾਂ ਕਰਕੇ ਆਪਾਂ ਫਿਰ ਉਹ ਰੋਟੀ ਜਲਦੀ ਬਣਾ ਕੇ ਦੇ ਦਾਂਗੇ, ਸੱਤ ਕੁ ਵਜੇ ਤੱਕ, ਸਾਢੇ ਛੇ ਤੱਕ ਰੋਟੀ ਬਣਾ ਕੇ ਦੇ ਦਾਂਗੇ ਹੈ ਨਾ। ਅਤੇ ਬਸ ਕੱਟਦੇ ਹਾਂ ਜੀ ਕੱਦੂ। ਹੁਣ ਕਲੇਰ ਸਾਹਿਬ ਵੀ ਹਜੇ ਆਏ ਨਹੀਂ ਹੈਗੇ ਸਕੂਲ ਤੋਂ, ਆ ਕੇ ਫਿਰ ਚਾਹ ਬਣੂਗੀ ਅਤੇ ਨਾਲ ਦੀ ਨਾਲ ਫਿਰ ਮੈਂ ਸਬਜ਼ੀ ਵੀ ਬਣਾ ਦੂੰਗੀ, ਆਟਾ ਉਟਾ ਗੁੰਨ ਕੇ ਟਾਈਮ ਨਾਲ ਉਹ ਕਰ ਦੂੰ। ਫਿਰ ਦੇਖਦੇ ਇੱਕ ਕੰਮ ਮੈਨੂੰ ਹੋਰ ਆ, ਸ਼ਾਇਦ ਦੁਬਾਰਾ ਫੇਰ ਲਹਿਰੇ ਜਾਣਾ ਪਵੇ, ਅਤੇ ਦੇਖਦੇ ਹਾਂ ਕਿਵੇਂ ਬਣਦਾ। ਪਰ ਹੁਣ ਸਿਰ ਨਾ ਬਹੁਤ ਜ਼ਿਆਦਾ ਦੁਖ ਰਿਹਾ, ਬਹੁਤ ਜ਼ਿਆਦਾ। ਇੱਕ ਤਾਂ ਬਸ ਉਹੀ ਉਹ ਮੁੰਡੇ ਵਾਲੀ ਗੱਲ ਮੂਹਰੇ ਆਈ ਜਾਂਦੀ ਹੈ ਜੀ ਮੇਰੇ ਤਾਂ ਨਾ ਵਾਰ-ਵਾਰ, ਕਿਸੇ ਦੇ ਸਟੇਟਸ ਪਾਇਆ ਹੋਇਆ ਤਾਂ ਉਹ ਹੋ ਜਾਂਦਾ। ਆ ਗਈ ਜੀ, ਚਲੋ ਮੈਂ ਗੇਟ ਖੋਲ੍ਹਿਆ ਜੀ, ਕਲੇਰ ਸਾਹਿਬ ਆ ਗਈ।
ਲਓ ਜੀ, ਇੱਥੇ ਬੈਠ ਗਈ ਸੀ ਮੈਂ ਘੀਏ ਨੂੰ ਕੱਟਣ। ਲੈ ਕੇ ਆਈ ਸੀ ਘੀਆ, ਇੱਕ ਕਿੱਲੋ ਤੋਂ ਉੱਪਰ ਸੀ ਸ਼ਾਇਦ, ਪਤਾ ਨਹੀਂ ਇਹ ਵੀ ਹੁਣ ਮਹਿੰਗਾ ਹੋ ਗਿਆ ਜੀ, ਪੰਜਾਹ ਰੁਪਏ ਕਿੱਲੋ ਮਿਲਿਆ। ਇੱਥੇ ਕਲੇਰ ਸਾਹਿਬ ਵੀ ਆ ਗਏ। ਕਲੇਰ ਸਾਹਿਬ ਕਹਿ ਰਹੇ ਸੀ ਵੀ ਭੁੱਖ ਵੀ ਲੱਗੇ ਅਤੇ ਨਹੀਂ ਵੀ ਲੱਗੇ, ਮਨ ਵੀ ਨਹੀਂ ਕਰਦਾ, ਇਸ ਤਰ੍ਹਾਂ ਦੇ ਹੋ ਰਿਹਾ ਸੀ। ਫਿਰ ਮੈਂ ਕਿਹਾ ਵੀ ਚਲੋ ਵੀ ਆਪਣੇ ਕੋਲ ਕੇਲੇ ਵੀ ਪਏ ਨੇ, ਪਰ ਉਹ ਵੈਸੇ ਵੀ ਫਿਰ ਖਰਾਬ ਹੀ ਹੋ ਜਾਣਗੇ। ਮੈਂ ਕਿਹਾ ਹੈ ਨਾ ਦੋ ਦਿਨ ਹੋ ਗਏ ਉਹਨਾਂ ਨੂੰ ਮੰਗਵਾਇਆ ਨੂੰ, ਵੀ ਆਪਾਂ ਥੋੜ੍ਹਾ ਜਿਹਾ ਸ਼ੇਕ ਬਣਾ ਲੈਂਦੇ ਹਾਂ। ਫਿਰ ਮੈਂ ਕੱਦੂ ਵਗੈਰਾ ਕੱਟ ਕੇ ਸਾਰੀ ਸਬਜ਼ੀ ਦੀ ਤਿਆਰੀ ਕਰਤੀ ਸੀਗੀ। ਤੁਹਾਨੂੰ ਪਤਾ ਹੀ ਹੈ, ਪਹਿਲਾਂ ਮੈਂ ਦੱਸ ਕੇ ਹਟੀ ਹਾਂ ਵੀ ਅੱਜ ਖਾਣਾ ਮੈਨੇ ਜਲਦੀ ਕਿਉਂ ਬਣਾ ਰਹੀ ਹੈਗੀ। ਮੈਨੂੰ ਇਹ ਸੀ ਵੀ ਚਲੋ ਵਿਚਾਰੀ ਹੈ ਨਾ ਹਰਿਮੰਦਰ ਸਾਹਿਬ ਦਰਸ਼ਨ ਕਰਨ ਲਈ ਗਈ ਹੈਗੀ, ਵੀ ਜਾਣ ਦਿਓ, ਚਲੋ ਉੱਥੇ ਮੇਰੀ ਵੀ ਸੇਵਾ ਲੱਗ ਜੂਗੀ। ਮੈਂ ਕਿਹਾ ਹੈ ਨਾ ਉਹ ਉੱਥੇ ਦਰਸ਼ਨ ਕਰਕੇ ਆਊਗੀ, ਚਲੋ ਮੈਂ ਇੱਥੇ ਵੀ ਆਪਣੀ ਸੇਵਾ ਉਹਦੇ ਹੈ ਨਾ ਪ੍ਰਸ਼ਾਦੇ ਬਣਾ ਦੂੰਗੀ ਭੈਣ ਦੇ ਵੀ, ਚਲੋ ਹੈ ਨਾ ਵਿਚਾਰੀ ਗਈ ਹੈਗੀ ਖਾਸ ਕਰਕੇ, ਕਿਉਂਕਿ ਹੁੰਦਾ ਜੀ ਆਮ ਘਰਾਂ ਦੇ ਵਿੱਚ ਇਕੱਲੀਆਂ ਔਰਤਾਂ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ ਨਾ ਜਾਣਾ ਆਉਣਾ ਇਸ ਤਰ੍ਹਾਂ, ਜਦੋਂ ਇਕੱਲੀਆਂ ਹੁੰਦੇ ਨੇ ਖਾਣੇ ਦਾ ਖਾਸ ਕਰਕੇ। ਝਾੜੂ ਪੋਚਾ ਵੀ ਆ ਕੇ ਹੋ ਜੂ, ਕੱਪੜੇ ਵੀ ਇਕੱਠੇ ਧੋਤੇ ਜਾਂਦੇ ਨੇ, ਪਰ ਜਿਹੜਾ ਖਾਣਾ ਪਿੱਛੇ ਆਪਣੇ ਪਰਿਵਾਰ ਦਾ ਹੈ ਨਾ, ਉਹਦੇ ਕਰਕੇ ਫਿਰ ਕਿਤੇ ਜਾਇਆ ਵੀ ਨਹੀਂ ਜਾਂਦਾ। ਫਿਰ ਮੈਨੂੰ ਇਹ ਵੀ ਹੋਇਆ ਵੀ ਮੈਂ ਕਿਹਾ ਮੈਂ ਵੀ ਇਕੱਲੀ ਹਾਂ, ਮੇਰੇ ਵਰਗੇ ਵਿਚਾਰੀ, ਮੈਂ ਉਹਨੂੰ ਮਨਾ ਨਹੀਂ ਕੀਤਾ। ਮੈਂ ਕਿਹਾ ਕੋਈ ਨਾ ਵੀ ਤੂੰ ਜਾ ਅਤੇ ਰੋਟੀ ਦੀ ਤੂੰ ਪਰਵਾਹ ਨਾ ਕਰ, ਮੈਂ ਬਣਾ ਕੇ ਦੇ ਦੂੰਗੀ, ਫੜ ਕੇ ਲੈ ਜਾਣਗੇ। ਉਸ ਤੋਂ ਬਾਅਦ ਨਾਲ ਹੀ ਮੈਂ ਮਸਾਲਾ ਵੀ ਤਿਆਰ ਕਰਨਾ ਸੀਗਾ ਇੱਥੇ ਸ਼ੇਕ ਵਗੈਰਾ। ਜਦੋਂ ਦੇਖੀ ਲਾਈਟ ਨਹੀਂ ਸੀ, ਚਲੋ ਫਿਰ ਉਹ ਤਾਂ ਇਨਵੇਟਰ 'ਤੇ ਹੋ ਹੀ ਗਿਆ ਸੀਗਾ, ਦੋਨੋਂ ਹੀ ਸ਼ੇਕ ਵੀ ਇਨਵੇਟਰ 'ਤੇ ਹੀ ਬਣਾ ਲਿਆ ਸੀਗਾ ਅਤੇ ਮਸਾਲਾ ਵੀ। ਇੱਥੇ ਲੱਗ ਗਈ ਸੀਗੀ ਮੈਂ ਤੜਕਾ ਲਾਉਣ ਕੱਦੂ ਦੀ ਸਬਜ਼ੀ ਨੂੰ। ਮੈਂ ਕਿਹਾ ਚੱਲ ਵੀ ਗੈਸ 'ਤੇ ਬਣਾ ਕੇ ਮੈਂ ਜਲਦੀ ਜਲਦੀ ਬਣਾ ਦਿੰਦੀ ਹਾਂ ਸੱਤ ਕੁ ਵਜੇ ਤੱਕ ਵੀ, ਬਾਕੀ ਬਹੁਤ ਟਾਈਮ ਸੀਗਾ। ਉਸ ਤੋਂ ਬਾਅਦ ਫਿਰ ਮੈਂ ਆਪਣਾ ਵੀਡੀਓ ਦਾ ਵੀ ਕੰਮ ਕਰਨਾ ਹੁੰਦਾ ਨਾ, ਤਾਂ ਕਰਕੇ ਸਬਜ਼ੀ ਜਲਦੀ ਬਣਾਤੀ ਸੀਗੀ ਮੈਂ। ਅੱਜ ਦੁਪਹਿਰ ਟਾਈਮ ਬਿਲਕੁਲ ਵੀ ਰੈਸਟ ਨਹੀਂ ਕੀਤਾ, ਬਸ ਸਬਜ਼ੀ ਓ ਬਣਾਈ ਆ ਵੀ ਸਬਜ਼ੀ ਬਣਾ ਕੇ ਫਿਰ ਆਪਣਾ ਵੀਡੀਓ ਦਾ ਕੰਮ ਕੀਤਾ। ਕਾਫੀ ਕੰਮ ਸੀਗੇ ਮੇਰੇ ਹੈ ਨਾ। ਉਸ ਤੋਂ ਬਾਅਦ ਦੇਖੋ ਇੱਥੇ ਸ਼ੇਕ ਵੀ ਬਣਾ ਲਿਆ ਸੀ, ਸਬਜ਼ੀ ਲਈ ਮੈਂ ਮਸਾਲਾ ਰੱਖਤਾ ਸੀਗਾ।
ਮੈਂ ਕਿਹਾ ਵੀ ਚੱਲ ਬੈਠ ਕੇ ਪਹਿਲਾਂ ਸ਼ੇਕ ਪੀ ਲੈਣ, ਓਨੇ ਟਾਈਮ ਦੇ ਵਿੱਚ ਮਸਾਲਾ ਬਣ ਜੂਗਾ ਤੇ ਸਾਰੇ ਕੰਮ ਹੋ ਜਾਣਗੇ ਜਲਦੀ ਜਲਦੀ। ਵੈਸੇ ਵੀ ਹੁਣ ਖਾਣਾ ਜਲਦੀ ਬਣਾਉਣਾ ਪਿਆ ਕਰੂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਜਾ ਕਰੂ। ਫਿਰ ਜਿਹੜੇ ਫੋਨ ਨੇ ਜੀ, ਫੋਨ ਵੀ ਜਵਾਬ ਦੇ ਦਿੰਦੇ ਨੇ ਹੈ ਨਾ, ਇਹ ਵੀ ਫਿਰ ਜ਼ਿਆਦਾ ਗਰਮ ਹੋ ਜਾਂਦੇ ਨੇ ਹੈ ਨਾ, ਮਤਲਬ ਕਿ ਹੈਂਗ ਵਗੈਰਾ ਹੋ ਜਾਂਦੇ ਨੇ, ਵੀ ਜਵਾਬ ਦੇ ਜਾਂਦੇ ਨੇ, ਫਿਰ ਹੁਣ ਜਲਦੀ ਬਣਾਉਣਾ ਪਿਆ ਕਰੂ। ਲਓ ਜੀ, ਸ਼ੇਕ ਹੋ ਗਿਆ ਸੀਗਾ ਤਿਆਰ। ਮੈਂ ਤੇ ਕਲੇਰ ਸਾਹਿਬ ਬੈਠ ਕੇ ਹੁਣ ਪੀਵਾਂਗੇ ਸ਼ੇਕ, ਓਨੇ ਟਾਈਮ ਦੇ ਵਿੱਚ ਮਸਾਲਾ ਬਣ ਜੂ। ਇੱਥੇ ਕਲੇਰ ਸਾਹਿਬ ਸਲਿੱਪਾਂ ਵਾਲੀ ਕਾਪੀ ਚੱਕ ਰੱਖੀ ਸੀ ਇਹਨਾਂ ਨੇ, ਕੱਢੇ ਹੋਈਆਂ ਸੀ, ਇਹ ਦੇਖ ਰਹੇ ਸੀਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਜੀ, ਆਪਣੇ ਸਕੂਲ ਦੇ ਵਿੱਚ ਇੱਕ ਬੱਸ ਚੱਲਦੀ, ਇੱਕ ਵੈਨ ਚੱਲਦੀ ਹੈ ਨਾ। ਬਸ ਉਹ ਦੇਖ ਰਹੇ ਸੀ ਵੀ ਜਿੰਨਾ ਬੱਚਿਆਂ ਦੀ ਪਿਛਲੀ ਫੀਸ ਪੈਂਡਿੰਗ ਪਈ ਆ ਹੈ ਨਾ, ਬਕਾਇਆ ਰਹਿੰਦਾ ਗਾ, ਵੀ ਉਹਨਾਂ ਨੂੰ ਫੋਨ ਕਰ ਦੂੰਗਾ ਮਾਂ ਬਾਪ ਨੂੰ। ਬਸ ਉਹੀ ਦੇਖ ਰਹੇ ਸੀ। ਮੈਂ ਵੀ ਇਹਨਾਂ ਨੂੰ ਕਹਿ ਰਹੀ ਸੀਗੀ ਵੀ ਹੁਣ ਤੁਸੀਂ ਸਾਰਿਆਂ ਨੂੰ ਫੋਨ ਕਰ ਦਿਓ ਹੈ ਨਾ, ਵੀ ਚਲੋ ਇਹ ਹੁੰਦਾ ਵੀ ਪਿਛਲਾ ਆ ਜੇ ਹੈ ਨਾ, ਫਿਰ ਸਾਰਾ ਮਤਲਬ ਕਿ ਅੱਗੇ ਵੀ ਫੀਸ ਦੇਣੀ ਸੌਖੀ ਹੋ ਜਾਂਦੀ ਆ। ਕਈ ਦੇਖੋ ਇਸ ਤਰ੍ਹਾਂ ਨੇ ਜਿਹੜੇ ਨਹੀਂ ਮਤਲਬ ਕਿ ਫੀਸ ਦੇ ਸਕਦੇ ਹੈ ਨਾ, ਵਿੱਚ ਹੈਗੇ ਨੇ ਬੱਚੇ ਇਸ ਤਰ੍ਹਾਂ ਦੇ ਵੀ। ਕਲੇਰ ਸਾਹਿਬ ਕਈ ਮਤਲਬ ਕਿਸੇ ਨੂੰ ਤੰਗ ਨਹੀਂ ਕਰਦੇ, ਇਹਨਾਂ ਦਾ ਇਸ ਤਰ੍ਹਾਂ ਦਾ ਸੁਭਾਅ ਗਾ। ਬਹੁਤ ਸਾ ਮਤਲਬ ਕਿ ਅੱਧੀ ਕੁ ਫੀਸ ਸਾਡੀ ਇਕੱਠੀ ਹੋ ਜਾਂਦੀ ਹੈਗੀ, ਅੱਧੀ ਕੁ ਫੀਸ ਸਾਡੀ ਜਿਹੜੀ ਇਸੇ ਤਰ੍ਹਾਂ ਰਹਿ ਜਾਂਦੀ ਆ। ਉਹ ਫਿਰ ਕਲੇਰ ਸਾਹਿਬ ਕਹਿੰਦੇ ਨਹੀਂ ਹੈਗੇ ਵੀ ਜਦੋਂ ਅਗਲੇ ਦੇ ਹੱਥ 'ਚ ਹੁੰਦੇ ਨੇ ਪੈਸੇ, ਅਗਲਾ ਸਾਨੂੰ ਹੌਲੀ ਹੌਲੀ ਕਰਕੇ ਦੇ ਜਾਂਦਾ, ਵੀ ਮਤਲਬ ਕਿਸੇ ਨੂੰ ਇਹ ਗੁੱਸੇ ਨਾਲ ਜਾਂ ਤਾੜ ਕੇ ਨਹੀਂ ਕਹਿੰਦੇ ਵੀ ਭਾਈ ਫੀਸ ਆਹ ਟਾਈਮ 'ਤੇ ਭਰੋ। ਇਹ ਇਹਨਾਂ ਦਾ ਬਿਲਕੁਲ ਵੀ ਸੁਭਾਅ ਨਹੀਂ ਹੈਗਾ ਇਸ ਤਰ੍ਹਾਂ, ਇਹ ਬਹੁਤ ਵਧੀਆ ਨੇ ਹੈ ਨਾ। ਵੀ ਚਲੋ ਕਿਸੇ ਗਰੀਬ ਦਾ ਬੱਚਾ ਪੜ੍ਹ ਜੂ, ਫੀਸ ਤਾਂ ਪੈਸੇ ਤਾਂ ਦੇਖੋ ਆ ਹੀ ਜਾਂਦੇ ਨੇ ਜੀ ਹੈ ਨਾ, ਇਕੱਠੇ ਨਹੀਂ ਆਉਂਦੇ, ਹੌਲੀ ਹੌਲੀ ਆ ਜਾਂਦੇ ਨੇ। ਸਾਡਾ ਵੀ ਜੱਕਾ ਚੱਲੀ ਜਾਂਦਾ, ਉਹਦੇ ਨਾਲ ਰੁੜੀ ਜਾਂਦਾ ਹੈ ਨਾ, ਅਤੇ ਅਗਲੇ ਦੇ ਬੱਚੇ ਪੜ੍ਹੀ ਜਾਂਦੇ ਨੇ। ਵੀ ਚਲੋ ਕੀ ਹੁੰਦਾ ਹੈ ਨਾ, ਜਾਣੀ ਤਾਂ ਹੈਗੀ ਰੋਜ਼ ਬੱਸ ਨੇ ਵੀ ਜਾਣਾ, ਵੈਨ ਨੇ ਵੀ ਜਾਣਾ, ਚਲੋ ਬੱਚੇ ਹੌਲੀ ਹੌਲੀ ਦੇ ਦੇਣਗੇ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈ ਨਾ। ਵੀ ਇਹੀ ਹੁੰਦਾ ਅਗਲਾ ਬੱਚਾ ਪੜ੍ਹ ਜਾਂਦਾ ਹੈ ਨਾ, ਅਤੇ ਬਾਕੀ ਸੀਸ ਵੀ ਦਿੰਦਾ ਅਗਲਾ, ਚੰਗੀ ਸੀਸ ਦਿੰਦਾ ਹੈ ਨਾ। ਜੇ ਕਿਸੇ ਦੇ ਬੱਚੇ ਨੂੰ ਵਿਚਾਲੋਂ ਉਤਾਰ ਦਾਂਗੇ, ਉਹ ਵੀ ਫਿਰ ਬਹੁਤ ਜ਼ਿਆਦਾ ਦੁੱਖ ਹੁੰਦਾ। ਸਾਡਾ ਤਾਂ ਦਿਲ ਇਹੋ ਜਿਹਾ ਹੀ ਹੈ ਦੋਨਾਂ ਦਾ ਹੀ, ਮੇਰਾ ਅਤੇ ਮੇਰੇ ਹਸਬੈਂਡ ਦਾ, ਤਾਂ ਅਸੀਂ ਕਿਸੇ ਦਾ ਮਨ ਦੁਖਾ ਹੀ ਨਹੀਂ ਸਕਦੇ ਹੈ ਨਾ। ਸਾਡਾ ਭਾਵੇਂ ਜਿੰਨਾ ਮਰਜ਼ੀ ਕੋਈ ਮਨ ਦੁਖਾ ਦੇਵੇ, ਸਾਡਾ ਭਾਵੇਂ ਕਿੰਨਾ ਕੋਈ ਦਿਲ ਤੋੜ ਦੇਵੇ ਹੈ ਨਾ, ਪਰ ਸਾਡਾ ਸੁਭਾਅ ਇਸ ਤਰ੍ਹਾਂ ਦਾ ਨਹੀਂ ਹੈ ਜੀ, ਅਸੀਂ ਕਿਸੇ ਦਾ ਵੀ ਕਦੇ ਦਿਲ ਨਹੀਂ ਦੁਖਾਇਆ ਹੈਗਾ। ਲਓ ਜੀ, ਉਸ ਤੋਂ ਬਾਅਦ ਆ ਗਈ ਸੀਗੀ ਮੈਂ ਕਿਚਨ 'ਚ। ਇੱਥੇ ਮਸਾਲਾ ਹੋ ਗਿਆ ਸੀਗਾ ਤਿਆਰ ਬਣ ਕੇ, ਉਹਦੇ ਵਿੱਚ ਆਪਾਂ ਕਰਤਾ ਸੀਗਾ ਕੱਦੂ ਮਿਕਸ। ਅਤੇ ਅੱਜ ਦਾ ਬਲੌਗ ਜਿਹੜਾ ਇੰਨਾ ਕੁ ਸੀ ਜੀ, ਕਿਉਂਕਿ ਫਿਰ ਜ਼ਿਆਦਾ ਬਲੌਗ ਬਣਾਉਣ ਨੂੰ ਮਨ ਵੀ ਨਹੀਂ ਕੀਤਾ ਜੀ। ਮਨ ਦੇਖੋ ਉੱਥੇ ਤਾਰ ਵੱਜਦੀ ਆ ਜਾ ਕੇ, ਅੱਗੇ ਅੱਗੇ ਉਹੀ ਚਿਹਰਾ ਆਈ ਜਾਂਦਾ ਹੈ ਨਾ। ਮੈਂ ਕਿਹਾ ਚਲੋ ਤੁਹਾਡੇ ਤੱਕ ਫਿਰ ਵੀਡੀਓ ਵੀ ਪਹੁੰਚਾਉਣਾ ਹੀ ਸੀਗਾ, ਤਾਂ ਕਰਕੇ ਸਵੇਰੇ ਮੈਂ ਵੀਡੀਓ ਸ਼ੂਟ ਕਰਤਾ ਸੀ, ਕੁਛ ਜਾਣਾ ਸੀਗਾ ਵੀ ਚਲੋ ਹੈ ਨਾ, ਉਹ ਤਾਂ ਫਿਰ ਪਰਮਾਤਮਾ ਦੀ ਮਰਜ਼ੀ ਹੈ ਜੀ। ਚਲੋ ਜੀ, ਅੱਜ ਦਾ ਬਲੌਗ ਇੱਥੇ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।